ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ, ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਹੁਣ ਝੋਨੇ ਦਾ ਸੀਜ਼ਨ ਆ ਜਿਹੜਾ ਆਪਣਾ ਪੂਰੇ ਜ਼ੋਰਾਂ ਤੇ ਪਹੁੰਚ ਗਿਆ, ਵਾਢੀਆਂ ਸ਼ੁਰੂ ਹੋਣ ਵਾਲੀਆਂ ਨੇ। ਝੋਨਾ ਕਿਤੇ ਪਕਾ ਲੈ ਰਿਹਾ, ਕਿਤੇ ਲੈ ਚੁੱਕਿਆ ਗਾ। ਤੇ ਹੁਣ ਅਗਲੀ ਫਸਲ ਦੀ ਕਿਸਾਨ ਵੀਰੋ ਆਪਾਂ ਜਿਹੜੀ ਵਿਉਂਤਬੰਦੀ ਆ ਜਿਹੜੀ ਕਿਸਾਨ ਵੀਰ ਕਰਨ ਲੱਗ ਗਏ ਨੇ। ਤਾਂ ਮੇਰਾ ਅੱਜ ਦਾ ਜਿਹੜਾ ਵੀਡੀਓ ਪਾਉਣ ਦਾ ਮਕਸਦ ਆ ਕਿਸਾਨ ਵੀਰੋ, ਆਲੂਆਂ ਵਾਲੇ ਕਿਸਾਨਾਂ ਕਿਸਾਨ ਵੀਰਾਂ ਵਾਸਤੇ ਹੈ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਸਾਲ ਆਲੂਆਂ ਦਾ ਭਾਅ ਵਧੀਆ ਮਿਲਣ ਕਰਕੇ ਆਲੂਆਂ ਨੂੰ ਇਸ ਵਾਰ ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਪਹਿਲ ਦੇ ਰਹੇ ਨੇ, ਕਿਉਂਕਿ ਕਣਕਾਂ ਦਾ ਕੋਈ ਖਾਸ ਪਿਛਲੇ ਸਾਲ ਚਲੋ ਝਾੜ ਰਿਹਾ, ਉਸ ਤੋਂ ਪਿਛਲੇ ਸਾਲ ਵਧੀਆ ਕੋਈ ਇੰਨਾ ਝਾੜ ਨਹੀਂ ਰਿਹਾ, ਜਿਹਦੇ ਕਰਕੇ ਕਿਸਾਨ ਵੀਰ ਨੇ ਠੇਕੇ ਠੱਪੇ ਵਾਲੇ ਨੇ ਉਹ ਤਿੰਨ ਫਸਲਾਂ ਲੈਣ ਦੇ ਮਾਰੇ ਆਲੂਆਂ ਪਿੱਛੇ ਜਿਹੜੇ ਇਸ ਵਾਰ ਪੈ ਰਹੇ ਨੇ। ਤਾਂ ਪਹਿਲੀ ਵਾਰ ਆਲੂ ਲਾਉਣ ਵਾਲਿਆਂ ਵਾਸਤੇ ਕਿਸਾਨ ਵੀਰੋ ਮੈਂ ਵੀਡੀਓ ਪਾ ਰਿਹਾ, ਕਿਉਂਕਿ ਜਿਹੜੇ ਆਲੂਆਂ ਦੀ ਖੇਤੀ ਕਰਦੇ ਨੇ ਉਹ ਖਿਡਾਰੀ ਹੀ ਹੁੰਦੇ ਨੇ, ਮਾੜਾ ਬੰਦਾ ਆਲੂ ਦੀ ਖੇਤੀ ਨਹੀਂ ਕਰ ਸਕਦਾ। ਬਹੁਤ ਜ਼ਿਆਦਾ ਸੰਜਮ ਸਹਿਜੇ ਤੇ ਪੱਥਰ ਦਿਲ ਇਨਸਾਨ ਦੀ ਆ ਜਿਹੜੀ ਉਹ ਆਲੂਆਂ ਦੀ ਖੇਤੀ ਹੁੰਦੀ ਆ, ਮਾੜਾ ਬੰਦਾ ਇਹਦੀ ਖੇਤੀ ਨਹੀਂ ਕਰ ਸਕਦਾ। ਪਹਿਲੇ ਨੰਬਰ ਤੇ ਤਾਂ ਕਿਸਾਨ ਵੀਰੋ ਮੈਂ ਅੱਜ ਗੱਲਬਾਤ ਕਰਨੀ ਆ ਸਿਰਫ ਬੀਜ ਦੀ, ਕਿਉਂਕਿ ਦੇਖੋ ਜਿਹੜਾ ਆਲੂਆਂ ਦਾ ਕਿਸਾਨ ਵੀਰੋ ਬੀਜ ਹੈ, ਸਾਰੀ ਤੁਹਾਡੀ ਆਲੂਆਂ ਦੀ ਫਸਲ ਆ ਜਿਹੜੀ, ਆਲੂਆਂ ਦੀ ਇਨਕਮ ਆ ਜਿਹੜੀ, ਆਲੂਆਂ ਦਾ ਝਾੜ ਆ ਜਿਹੜਾ, ਉਹ ਆਲੂਆਂ ਦੇ ਬੀਜ ਤੇ ਖੜਾ। ਹੁਣ ਦੇਖੋ ਜਦੋਂ ਪਹਿਲਾਂ ਆਲੂ ਲਾਉਂਦੇ ਹੁੰਦੇ ਸੀਗੇ ਤਕਰੀਬਨ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ, ਪੰਦਰਾਂ ਅਠਾਰਾਂ ਤੋਂ, ਉਦੋਂ ਕਿਸਾਨ ਵੀਰੋ ਕੀ ਹੁੰਦਾ ਸੀ, ਆਪਣੇ ਪੰਜਾਬ 'ਚ ਲੈਬਾਂ ਘੱਟ ਸੀਗੀਆਂ, ਬੀਜ ਦੀ ਪ੍ਰੋਡਕਸ਼ਨ ਘੱਟ ਘੱਟ ਹੁੰਦੀ ਸੀ ਤੇ ਲੱਗਦਾ ਸੀ ਜਿਹੜਾ ਬੀਜ ਆਲੂ ਜ਼ਿਆਦਾ ਰਾਸ਼ਨ ਤੇ ਤੌਰ ਤੇ ਆਲੂ ਲੱਗਦਾ ਸੀ। ਤਾਂ ਉਹਦੇ 'ਚ ਕਿਸਾਨ ਵੀਰੋ ਆਲੂ ਨੋਰਮਲ ਆਲੂ ਜ਼ਿਆਦਾ ਲੱਗਦਾ ਸੀਗਾ, ਕੋਈ ਐਡੇ ਖਾਸ ਆਪਣੇ ਬੀਜ ਵੀ ਨਹੀਂ ਸੀ ਵਧੀਆ ਹੁੰਦੇ। ਉਹਦੇ 'ਚ ਘਾਟਾ ਪੈਣ ਦਾ ਚਾਂਸ ਕੀ ਹੁੰਦਾ ਸੀ, ਕਿਉਂਕਿ ਆਲੂ ਜਿਹੜੇ ਬੀਜ ਸੀ ਉਹਨਾਂ ਦਾ ਝਾੜ ਬਹੁਤ ਸੀ, ਉਹਨਾਂ ਦਾ ਰੇਟ ਨਹੀਂ ਸੀ ਮਿਲਦਾ। ਜਿਹੜਾ ਹੁਣ ਕੰਮ ਉਸ ਤੋਂ ਉਲਟ ਕਰਤਾ, ਹੁਣ ਰੇਟ ਵਧੀਆ ਮਿਲਣ ਲੱਗ ਗਿਆ, ਵੈਰਾਈਟੀਆਂ ਦਾ ਝਾੜ ਘਟਣ ਲੱਗ ਗਿਆ। ਤਾਂ ਗੱਲ ਕਿਸਾਨ ਵੀਰੋ ਮੈਂ ਇਹ ਕਰਨੀ ਆ, ਪਹਿਲੇ ਨੰਬਰ ਤੇ ਤਾਂ ਦੇਖੋ ਜਿਹੜੇ ਹੁਣ ਨਵੇਂ ਕਿਸਾਨ ਵੀਰ ਆਲੂ ਬੀਜਦੇ ਨੇਗੇ ਜਾਂ ਆਲੂ ਬੀਜਣ ਲੱਗ ਰਹੇ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬਹੁਤ ਘੁੰਮਦੀ ਆ ਅੱਜ ਕੱਲ੍ਹ ਵੀ ਖਾਨੀ ਆਪਾਂ ਨੂੰ ਜੀ ਟੂ ਵਧੀਆ ਝਾੜ ਦਊ, ਜੀ ਥ੍ਰੀ ਵਧੀਆ ਝਾੜ ਦਊ, ਜੀ ਫੋਰ ਵਧੀਆ ਝਾੜ ਦਊ। ਸਟੇਜਾਂ ਦਾ ਅੱਜ ਕੱਲ੍ਹ ਜ਼ਿਆਦਾ ਰੌਲਾ ਚੱਲ ਪਿਆ, ਕਿਉਂਕਿ ਜਿਹੜਾ ਸਟੇਜਾਂ ਦਾ ਰੌਲਾ ਇਹਨੇ ਆਲੂਆਂ ਦੀ ਜਿਹੜੀ ਮਹਿੰਗਾਈ ਆ ਬੀਜ ਦੀ ਉਹਨੂੰ ਬਹੁਤ ਵਧਾਤਾ।
ਕਿਸਾਨ ਵੀਰੋ, ਪਹਿਲੇ ਨੰਬਰ ਤੇ ਤਾਂ ਜੇਕਰ ਤੁਸੀਂ ਡਿਸਾਈਡ ਕਰੋ ਵੀ ਤੁਸੀਂ ਬੀਜ ਦਾ ਕੰਮ, ਬੀਜ ਦਾ ਕੰਮ ਹਰੇਕ ਦੇ ਵੱਸ ਦਾ ਰੋਗ ਨਹੀਂ ਕਿਸਾਨ ਵੀਰੋ। ਉਹਦੇ ਲਈ ਪ੍ਰੋਪਰ ਟ੍ਰੇਨਿੰਗ ਲੈਣੀ ਪਊ ਤੁਹਾਨੂੰ ਤੇ ਪ੍ਰੋਪਰ ਉਹਦੇ ਵਾਸਤੇ ਤੁਹਾਨੂੰ ਪੂਰਾ ਫਿੱਟ ਰਹਿਣਾ ਪਊਗਾ ਆਲੂਆਂ ਦੀ ਹਰ ਇੱਕ ਬਿਮਾਰੀ ਬਾਰੇ, ਹਰ ਇੱਕ ਆਲੂਆਂ ਦੀ ਸਟੇਜ ਬਾਰੇ ਤੇ ਆਲੂਆਂ ਦੀ ਜਿਹੜੀ ਉਮਰ, ਉਹਦੇ ਵਾਸਤੇ ਤੁਹਾਨੂੰ ਪੂਰਾ ਤਿਆਰ ਰਹਿਣਾ ਪਊਗਾ। ਤੇ ਰਹੀ ਗੱਲ ਕਿਸਾਨ ਵੀਰੋ ਰਾਸ਼ਨ ਦੀ, ਤੇ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਪ੍ਰੋਡਕਸ਼ਨ ਹੁੰਦੀ ਆ ਰਾਸ਼ਨ ਆਲੂ ਦੀ, ਪਕਾਵੇਂ ਆਲੂ ਜਿੱਦਾਂ ਕਹਿ ਦਿੰਦੇ ਆਪਾਂ, ਚਾਹੇ ਤੁਸੀਂ ਕੱਚਾ ਪੱਟਣਾ ਚਾਹੇ ਪੱਕਾ ਆਲੂ ਪੱਟਣਾ, ਜਿਹੜਾ ਰਾਸ਼ਨ ਸੇਲ ਹੁੰਦਾ ਉਹਦੇ 'ਚ ਕਿਸਾਨ ਵੀਰੋ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਐਂ ਦੇਖਣਾ ਪਊ ਵੀ ਆਲੂਆਂ ਦੀ ਜਿਹੜੀ ਸਟੇਜ ਆ ਕਿਹੜੀ ਜਾ ਕੇ ਰਾਸ਼ਨ ਦਾ ਝਾੜ ਦਿੰਦੀ ਆ, ਕਿੱਥੇ ਤੱਕ ਉਹ ਬੀਜ 'ਚ ਵਿਕਦਾ। ਕਿਸਾਨ ਵੀਰੋ, ਜੀ ਥ੍ਰੀ ਸਟੇਜ ਤੱਕ ਤੁਸੀਂ ਆਲੂ ਦਾ ਜਿਹੜਾ ਬੰਪਰ ਝਾੜ ਆ ਉਹ ਨਹੀਂ ਲੈ ਸਕਦੇ। ਦੂਜੇ ਨੰਬਰ ਤੇ ਤੁਸੀਂ ਜੇਕਰ ਚਾਹੋ ਤਾਂ ਤੁਸੀਂ ਓਨਾ ਪੈਸਾ ਨਹੀਂ ਕਮਾ ਸਕਦੇ ਆਲੂ ਦੇ ਵਿੱਚੋਂ, ਕਿਉਂਕਿ ਜਿਹੜਾ ਜੀ ਟੂ ਦਾ ਜੇਕਰ ਤੁਸੀਂ ਬੀਜ ਲਿਆ ਕੇ ਬੀਜੋਗੇ, ਜੀ ਥ੍ਰੀ ਪੱਟੋਗੇ ਤਾਂ ਤੁਸੀਂ ਉਹਨੂੰ ਰਾਸ਼ਨ 'ਚ ਨਹੀਂ ਸੇਲ ਕਰ ਸਕਦੇ। ਉਹਦਾ ਬੀਜ ਆ ਜਿਹੜਾ ਤੁਸੀਂ ਜਾਂ ਤਾਂ ਖੁਦ ਰੱਖ ਸਕਦੇ ਹੋ ਜਾਂ ਉਹਦਾ ਬੀਜ ਸੇਲ ਕਰ ਸਕਦੇ ਹੋ। ਬੀਜ ਸੇਲ ਤੁਹਾਡਾ ਤਾਂ ਹੋਊ ਜੇ ਤੁਹਾਡੀ ਪਹਿਲਾਂ ਤੋਂ ਮਾਰਕੀਟ ਬਣੀ ਹੋਈ ਆ। ਮਾੜੇ ਬੰਦੇ ਤੋਂ ਹਰ ਇੱਕ ਬੀਜ ਵੀ ਨਹੀਂ ਲੈਂਦਾ, ਇਹ ਸੱਚਾਈਆਂ ਨੇ। ਦੂਜੇ ਨੰਬਰ ਤੇ ਗੱਲਬਾਤ ਆ ਜਾਂਦੀ ਕਿਸਾਨ ਵੀਰੋ ਰਾਸ਼ਨ ਦੀ। ਜੇ ਤੁਸੀਂ ਰਾਸ਼ਨ ਵਾਸਤੇ ਆਲੂ ਬੀਜਣਾ, ਸੱਤਰ ਪਰਸੈਂਟ ਕਿਸਾਨ ਆਲੂ ਰਾਸ਼ਨ ਵਾਸਤੇ ਬੀਜਦਾ, ਉਹਦੇ ਲਈ ਕਿਸਾਨ ਵੀਰੋ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਸਟੇਜ ਆਲੂ ਦੀ ਚੂਜ਼ ਕਰਨੀ ਪਊ ਜੀ ਫੋਰ, ਜੀ ਥ੍ਰੀ ਬੀਜ ਕੇ ਆਲੂ ਜੀ ਫੋਰ ਪੱਟਿਆ ਹੋਇਆ ਹੋਵੇ ਉਹਦਾ ਕਿਸਾਨ ਵੀਰੋ ਜੇਕਰ ਤੁਸੀਂ ਬੀਜ ਦਾ ਬੈਗ ਮੰਨ ਕੇ ਪਰਚੇਜ਼ ਕਰੋਗੇ ਤਾਂ ਤੁਹਾਨੂੰ ਹਜ਼ਾਰ ਰੁਪਏ ਦੇ ਲਗਭਗ ਬੈਗ ਆ ਜਿਹੜਾ ਉਹ ਮਿਲ ਜੂ। ਅੱਠ ਸੌ ਤੋਂ ਲੈ ਕੇ ਬਾਰਾਂ ਸੌ ਰੁਪਏ ਤੱਕ ਉਹਦੇ ਬੈਗ ਦੀ ਕੀਮਤ ਆ। ਉਹ ਜੇਕਰ ਤੁਸੀਂ ਕਿਸਾਨ ਵੀਰੋ ਲਿਆ ਕੇ ਬੀਜੋਗੇ ਤਾਂ ਤੁਹਾਨੂੰ ਜਿਹੜਾ ਉਹਦਾ ਬੀਜ ਆ ਉਹ ਵੀ ਤੁਹਾਡਾ ਦੋ ਤਿੰਨ ਸਾਲ ਚੱਲ ਜੂ, ਤੇ ਦੂਜੇ ਨੰਬਰ ਤੇ ਕਿਸਾਨ ਵੀਰੋ ਉਹ ਰਾਸ਼ਨ 'ਚ ਵਿਕਣ ਯੋਗ ਆਲੂ ਹੋ ਜੂਗਾ, ਉਹਦੇ ਤੁਹਾਡੇ ਪੈਸੇ ਪੱਲਿਓਂ ਨਹੀਂ ਪੈਣੇ। ਗੱਲ ਸਮਝੇ ਤੁਸੀਂ ਮੇਰੀ? ਵੀ ਜੇਕਰ ਤੁਸੀਂ ਹੁਣ ਜੀ ਥ੍ਰੀ ਆਲੂ ਲਿਆ ਕੇ ਕਹੋ ਵੀ ਮੈਂ ਇਹਨੂੰ ਰਾਸ਼ਨ 'ਚ ਸੇਲ ਕਰ ਦੂੰ, ਜਿਹੜਾ ਜੀ ਥ੍ਰੀ ਦਾ ਤੁਸੀਂ ਬੈਗ ਪਰਚੇਜ਼ ਕਰੋ ਕਿਸਾਨ ਵੀਰੋ ਪੰਦਰਾਂ ਅਠਾਰਾਂ ਸੌ ਦਾ ਇੱਕ ਗੱਟਾ ਪੈਂਦਾ। ਜੇ ਤੁਸੀਂ ਤੀਹ ਗੱਟੇ ਵੀ ਉਹਦੇ ਮੰਨ ਕੇ ਚਲੋ ਬੀਜੇ ਲਿਆ ਕੇ ਸੱਠ ਹਜ਼ਾਰ ਦਾ ਬੀਜ ਪਾ ਕੇ ਤੁਸੀਂ ਕੁਛ ਨਹੀਂ ਬਚਾ ਸਕਦੇ ਆਲੂ 'ਚੋਂ, ਕਿਉਂਕਿ ਖਰਚਾ ਬਹੁਤ ਹੈ, ਲੇਬਰ ਖਰਚਾ, ਹੋਰ ਖਰਚੇ ਬਹੁਤ ਨੇ ਆਲੂਆਂ ਦੇ, ਸਪਰੇਹਾਂ ਦੇ, ਰੇਹਾਂ ਦੇ, ਵਾਹੀ ਦੇ ਖਰਚੇ ਬਹੁਤ ਨੇ, ਤਾਂ ਤੁਸੀਂ ਆਲੂਆਂ 'ਚੋਂ ਨਹੀਂ ਬਚਾ ਸਕਦੇ। ਤੁਸੀਂ ਜੀ ਫੋਰ ਬੀਜੋ ਜੇਕਰ ਤੁਸੀਂ ਨੇ ਰਾਸ਼ਨ ਦਾ ਕੰਮ ਕਰਨਾ। ਬੀਜ ਦੀ ਵਿਉਂਤਬੰਦੀ ਸਭ ਤੋਂ ਜ਼ਰੂਰੀ ਆ। ਤੇ ਬੀਜ ਕਿਸਾਨ ਵੀਰੋ ਹਮੇਸ਼ਾ ਜੇਕਰ ਤੁਸੀਂ ਆਲੂ ਅਗਲੇ ਸਾਲ ਲਾਉਣਾ ਤਾਂ ਇਸ ਸਾਲ ਬੀਜ ਪਟਾਈ ਵੇਲੇ ਲਾਓ, ਲੋਕਾਂ ਦਾ ਖੇਤ ਦੇਖੋ, ਫਾਰਮ ਵਿਜ਼ਿਟ ਕਰੋ ਤੇ ਫਾਰਮ ਵਿਜ਼ਿਟ ਕਰਕੇ ਚੂਜ਼ ਕਰੋ ਬੀਜ, ਝਾੜ ਦੇਖੋ, ਫਿਰ ਬੀਜ ਖਰੀਦੋ। ਜੇਕਰ ਤੁਸੀਂ ਹੁਣ ਆਲੂ ਬੀਜਣੇ ਨੇ ਤਾਂ ਜੇ ਤੁਸੀਂ ਹੁਣੇ ਆਲੂ ਦਾ ਬੀਜ ਲਵੋਗੇ ਹੰਡਰਡ ਪਰਸੈਂਟ ਦਾਅਵੇ ਨਾਲ ਕਹਿਣਾ ਮੈਂ ਤੁਹਾਡੇ ਨਾਲ ਠੱਗੀ ਹੋਊਗੀ।
ਸੌ ਪਰਸੈਂਟ ਠੱਗੀ ਹੋ ਸਕਦੀ ਹੈ ਤੁਹਾਡੇ ਨਾਲ। ਦੂਜੇ ਨੰਬਰ ਤੇ ਇਸ ਵਾਰ ਮਹਿੰਗਾਈ ਦਾ ਦੌਰ ਆ, ਤੁਹਾਨੂੰ ਬੀਜ ਨਾਰਮਲ ਗੱਟੇ ਹਜ਼ਾਰ ਤੋਂ ਪਲੱਸ ਮਿਲਣਾ, ਜਿਹੜਾ ਤਿੰਨ ਚਾਰ ਸੌ ਦਾ ਵਿਕਦਾ। ਬੀਜ ਬਹੁਤ ਜ਼ਿਆਦਾ ਇੰਪੋਰਟੈਂਟ ਆ। ਜੇਕਰ ਤੁਸੀਂ ਬੀਜ ਦਾ ਕੰਮ ਕਰਨਾ ਤਾਂ ਤੁਸੀਂ ਕਿਸਾਨ ਵੀਰੋ ਮਿੰਨੀ ਟਿਊਬਰ ਤੋਂ ਹੀ ਚਾਹੇ ਸ਼ੁਰੂ ਕਰ ਸਕਦੇ ਹੋ, ਉਹ ਤੁਹਾਡੀ ਆਪਦੀ ਮਰਜ਼ੀ ਆ। ਜੀ ਫੋਰ ਤੱਕ ਤੁਸੀਂ ਬੀਜ ਵੇਚ ਸਕਦੇ ਹੋ, ਉਸ ਤੋਂ ਗਾਹਾਂ ਤੁਹਾਨੂੰ ਬੀਜ ਵੇਚਣ ਦਾ ਨਹੀਂ, ਕਿਉਂਕਿ ਫਾਊਂਡੇਸ਼ਨ ਸਟੇਜ 'ਚ ਚਲਾ ਜਾਂਦਾ ਆਲੂ। ਜੀ ਥ੍ਰੀ ਤੱਕ ਤੁਸੀਂ ਬੀਜ ਵੇਚ ਸਕਦੇ ਹੋ, ਜੀ ਫੋਰ ਵੀ ਵੇਚ ਸਕਦੇ ਹੋ। ਉਸ ਤੋਂ ਅੱਗੇ ਤੁਸੀਂ ਜੇਕਰ ਊਂ ਰਿਸ਼ਤੇ ਰਿਸ਼ਤੇਦਾਰ ਨੂੰ ਬੀਜ ਦੇਣਾ ਉਹ ਲਹਿਦਾ, ਪਰ ਉਸ ਤੋਂ ਗਾਹਾਂ ਤੁਸੀਂ ਬੀਜ ਨਹੀਂ ਵੇਚ ਕਹਿ ਕੇ ਵੇਚ ਸਕਦੇ। ਇਹ ਫਾਊਂਡੇਸ਼ਨ ਸਟੇਜ 'ਚ ਆ ਜਾਂਦਾ ਆਲੂ। ਉਸ ਤੋਂ ਬਾਅਦ ਤੁਸੀਂ ਆਪਣਾ ਬੀਜ ਆਪ ਰੱਖ ਕੇ ਝਾੜ ਲੈ ਕੇ ਉਹਨੂੰ ਵੇਚ ਸਕਦੇ ਹੋ। ਤੇ ਇਹ ਗੱਲ ਕਿਸਾਨ ਵੀਰੋ ਪੱਲੇ ਬੰਨੋ ਵੀ ਜੇਕਰ ਤੁਸੀਂ ਆਲੂ ਦੀ ਖੇਤੀ ਪਹਿਲੇ ਸਾਲ ਕਰਨੀ ਆ, ਪਹਿਲੇ ਨੰਬਰ ਤੇ ਤਾਂ ਵੱਡਾ ਰਿਸਕ ਨਾ ਲਓ, ਛੋਟਾ ਰਿਸਕ ਲਓ, ਉਹਦਾ ਹਿਸਾਬ ਕਿਤਾਬ ਲਓ। ਉਸ ਤੋਂ ਬਾਅਦ ਦੂਸਰੇ ਸਾਲ ਚਾਹੇ ਤੁਸੀਂ ਜਿੰਨਾ ਮਰਜ਼ੀ ਵਧਾ ਲਓ, ਕਿਉਂਕਿ ਤੁਹਾਡੇ ਕੋਲ ਆਪਣਾ ਬੀਜ ਹੋ ਜੂ, ਆਪਣੀ ਤੁਹਾਡੇ ਕੋਲ ਸਾਰਾ ਜਿਹੜਾ ਢਾਂਸਟ ਮੰਨ ਕੇ ਹੋ ਜੂਗਾ, ਸੰਦ ਸੱਪੇ ਲੈ ਜਾਣਗੇ। ਫੇਰ ਕਿਸਾਨ ਵੀਰੋ ਆਲੂਆਂ ਦੀ ਖੇਤੀ ਜਿਹੜੀ ਤੁਸੀਂ ਵੱਡੇ ਪੱਧਰ ਤੇ ਕਰ ਸਕਦੇ ਹੋ। ਇਹ ਮੈਂ ਆਪਦਾ ਪਰਸਨਲ ਤਜਰਬਾ ਦੱਸਦਾ ਤੁਹਾਨੂੰ, ਕਿਉਂਕਿ ਪਹਿਲੇ ਨੰਬਰ ਤੇ ਕਿਸਾਨ ਵੀਰੋ ਜੇਕਰ ਤੁਸੀਂ ਇੰਨਾ ਮਹਿੰਗਾ ਬੀਜ ਪਾਤਾ, ਤੁਹਾਡਾ ਤੀਹ ਤੋਂ ਚਾਲੀ ਹਜ਼ਾਰ ਰੁਪਇਆ ਏਕੜ ਤੇ ਖਰਚਾ ਨਾਰਮਲ ਆਉਣਾ, ਤੁਹਾਡਾ ਲੱਖ ਰੁਪਇਆ ਤਾਂ ਇਹੀ ਹੋ ਗਿਆ। ਤੁਸੀਂ ਕਮਾਵੋਗੇ ਕੀ ਉਹਦੇ ਚੋਂ? ਕਿਉਂਕਿ ਮਾਰਕੀਟ ਤੁਹਾਡੀ ਬਣੀ ਹੋਈ ਨਹੀਂ, ਬੀਜ ਤੁਸੀਂ ਸੇਲ ਨਹੀਂ ਕਰ ਸਕਦੇ ਉਹਦਾ। ਤਾਂ ਕਿਸਾਨ ਵੀਰੋ ਜਿਨ੍ਹਾਂ ਨੇ ਰਾਸ਼ਨ ਵਾਸਤੇ ਆਲੂ ਬੀਜਣਾ, ਉਹ ਤੁਸੀਂ ਜੀ ਫੋਰ ਆਲੂ ਦਾ ਬੀਜ ਲੈ ਕੇ ਆਲੂ ਬੀਜੋ, ਝਾੜ ਵਧੀਆ ਮਿਲੂ ਤੁਹਾਨੂੰ, ਪੈਸੇ ਵਧੀਆ ਬਣ ਜਾਣਗੇ। ਜਿਹੜਾ ਮਰਜ਼ੀ ਆਲੂ ਲੈਣਾ ਤੁਸੀਂ, ਚਾਹੇ ਚਿੱਟਾ ਚਾਹੇ ਲਾਲ। ਦੂਜੇ ਨੰਬਰ ਤੇ ਕਿਸਾਨ ਵੀਰੋ ਆ ਜਾਂਦਾ ਫੈਕਟਰੀ ਵਾਸਤੇ ਜਾਂ ਵਪਾਰੀ ਵਾਸਤੇ। ਜਿੱਥੇ ਕਿਸਾਨ ਵੀਰੋ ਤੁਹਾਨੂੰ ਜਿੱਦਾਂ ਸਾਡੇ ਏਰੀਏ 'ਚ ਫੈਕਟਰੀ ਵੱਧ ਪੈਂਦੀ ਆ, ਸਾਨੂੰ ਐਲ ਆਰ ਆਲੂ ਵੀ ਬਾਰਾਂ ਖਾ ਜਾਂਦਾ। ਤੇ ਜਿੱਦਾਂ ਹੁਣ ਮੈਂ ਕੰਟੈਕਟ ਕਰਿਆ ਹੋਇਆ ਹੈਗਾ ਅੱਠ ਰੁਪਏ ਨੂੰ, ਤਾਂ ਉਹ ਕਿਸਾਨ ਵੀਰੋ ਮੈਨੂੰ ਘਾਟਾ ਨਹੀਂ ਪਾਉਂਦਾ। ਜੇ ਮੇਰਾ ਢਾਈ ਸੌ ਬੈਗ ਵੀ ਨਿਕਲਦਾ ਤਾਂ ਮੇਰਾ ਖਰਚਾ ਪੱਤਾ ਪੂਰਾ ਕਰਕੇ ਕੁਛ ਨਾ ਕੁਛ ਬਚ ਜੂ। ਜੇ ਮੈਂ ਗੱਲ ਕਰਾਂ ਕਿਸਾਨ ਵੀਰੋ ਵੀ ਮੈਂ ਚਿੱਟਾ ਆਲੂ ਲਾਵਾਂ, ਤਾਂ ਸਾਡੇ ਏਰੀਏ ਦੇ ਵਿੱਚ ਚਿੱਟੇ ਆਲੂ ਦੀ ਉਨੀ ਗਾਹਕੀ ਨਹੀਂ ਹੈਗੀ ਜਿੰਨੀ ਲਾਲ ਦੀ ਆ। ਬਾਕੀ ਚਿੱਟਾ ਆਲੂ ਵੀ ਵਧੀਆ ਵਿਕਦਾ। ਤੇ ਵਪਾਰੀ ਵਾਸਤੇ ਜੇਕਰ ਤੁਸੀਂ ਲਾਉਣਾ, ਤੁਹਾਡੇ ਏਰੀਏ 'ਚ ਵਪਾਰੀ ਆਉਂਦਾ, ਫੈਕਟਰੀ ਘੱਟ ਆ, ਫਿਰ ਤੁਸੀਂ ਚਿੱਟਾ ਆਲੂ ਲਾਓ, ਡਾਇਮੰਡ ਲਾ ਸਕਦੇ ਹੋ, ਪਖਰਾਜ ਕੱਚੀ ਪਟਾਈ ਵਾਸਤੇ ਲਾ ਸਕਦੇ ਹੋ, ਤੇ ਜਿੱਦਾਂ ਕਹਿੰਦੇ ਆਪਾਂ ਹਿਮਾਲਣੀ ਆਲੂ ਲਾ ਸਕਦੇ ਹੋ, ਇਹਦਾ ਝਾੜ ਬਹੁਤ ਵਧੀਆ ਹੈਗਾ। ਪਰ ਲਾਓ ਕਿਸਾਨ ਵੀਰੋ ਦੇਖ ਪਰਖ ਕੇ। ਜਿਹੜੇ ਕਿਸਾਨ ਵੀਰਾਂ ਨੇ ਮੈਂ ਤੁਹਾਨੂੰ ਪਿਛਲੇ ਸਾਲ ਵੀ ਵੀਡੀਓ ਪਾਈ ਸੀ ਵੀ ਜਿਨ੍ਹਾਂ ਨੇ ਗਾਹਾਂ ਵਾਲੇ ਸਾਲ ਨੂੰ ਆਲੂ ਲਾਉਣੇ ਨੇ, ਹੁਣੇ ਤੋਂ ਵਿਉਂਤਬੰਦੀ ਕਰੋ ਆਪਦੀ, ਹੁਣ ਤੁਹਾਨੂੰ ਖਰਚਾ ਬਹੁਤ ਵੱਧ ਪੈਣਾ ਗਾ। ਤਾਂ ਕਿਸਾਨ ਵੀਰੋ ਮੈਂ ਇਸੇ ਤਰ੍ਹਾਂ ਆਲੂਆਂ ਦੇ ਵੀਡੀਓ ਲੈ ਕੇ ਵੀ ਹਾਜ਼ਰ ਹੁੰਦਾ ਰਹੂੰਗਾ। ਜਿਹੜੇ ਕਿਸਾਨ ਵੀਰਾਂ ਨੇ ਹਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹਰ ਇੱਕ ਜਿਹੜਾ ਕਿਸਾਨ ਆਲੂ ਲਾਉਣ ਦਾ ਚਾਹਵਾਨ ਉਹਦੇ ਤੱਕ ਆਪਣੀ ਵੀਡੀਓ ਪਹੁੰਚ ਸਕੇ। ਤੇ ਇਸੇ ਤਰ੍ਹਾਂ ਆਪਾਂ ਆਲੂਆਂ ਤੇ ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।